इन लोगों ने सुबह आए घर पर, इन गाड़ी में उठा कर लेके चले गए। धमकी धमकी इन्होंने लगाया, इनके गाड़ी में गन पड़ा था।
ਔਰ ਛੇ ਮਹੀਨੇ ਸਾਡੇ ਘਰ ਕੋਈ ਪਰੇਸ਼ਾਨੀ ਸੀ, ਮੌਤ ਹੋਈ ਆ, ਦੁਕਾਨ ਇਹਨੂੰ ਸਾਰੀ ਦੇਤੀ, ਲੱਖਾਂ ਰੁਪਏ ਦਾ ਮਾਲ ਮਗਰੋਂ ਵੇਚ ਕੇ ਖਾ ਗਿਆ।
ਸਿੱਧੀ ਜੀ ਗੱਲ, ਝੂਠ ਨਹੀਂ ਮਾਰਨਾ। ਇੱਕ ਪੱਚੀ ਲੈਣਾ, ਦੋ ਪੱਚੀ ਦਾ ਕੇਸ ਲਾਇਆ ਜੇ। ਵੇਖੋ ਭਾਜੀ, ਮੈਂ ਮੀਡੀਆ ਦੇ ਸਾਹਮਣੇ ਕਹਿਣ ਡਿਆ, ਜੋ ਹਕੀਕਤ ਉਹ ਕਹਿਤਾ ਹੈ। ਮੇਰੇ ਮਨ 'ਚ ਕੋਈ ਚੋਰ ਨਹੀਂ ਹੈਗਾ।
ਮੇਰੇ ਨਾਲ ਮਾੜੀ ਹੋਈ ਆ, ਮੇਰੇ ਮੈਂ ਚੋਰੀ ਵਸੂਲ ਕਰਨੀ ਹੈ।
काम करो तो ठीक है और काम नहीं करो तो चोर है।
ਹਾਂਜੀ, ਪੱਠੇ ਵੀ ਚੁੱਕ ਲਿਆਏ ਆ।
ਨਹੀਂ ਨਹੀਂ, ਮਾਹੌਲ ਕੀ ਦੇਖਣਾ, ਇੱਕ ਘੰਟੇ ਤੋਂ ਆਪਾਂ ਅੰਦਰ ਬੈਠੇ ਦੇ ਨਾ, ਲੋਕਾਂ ਨੂੰ ਬਹੁਤ ਸਖਤ ਰਾਜ ਜੇ। ਉਹ ਨਾ ਬਾਹਰ ਡੱਕੇ ਲੱਗ ਜਾਣ ਇੱਥੇ ਜੀਟੀ ਰੋਡ ਤੇ। ਬਾਹਰ ਦੇਖੋ ਬੰਦਾ ਤਾਂ ਦੇਖੋ ਬਾਹਰ ਕਿੰਨਾ ਹੈਗਾ ਜੇ ਬਾਹਰ। ਮੈਂ ਕੈਮਰੇ ਤੋਂ ਤੁਹਾਨੂੰ ਨਜ਼ਰ ਆ ਰਿਹਾ ਕਿੰਨਾ ਬੰਦਾ ਬਾਹਰ, ਤੇ ਕੀ ਹਾਲ ਜੀਟੀ ਰੋਡ ਦਾ ਹੋ ਜਾਏਗਾ ਅੱਧੇ ਘੰਟੇ ਚ ਤੇ ਜੇ ਤੁਸੀਂ ਬਾਹਰ ਨਾ ਆਏ ਤੇ।
ਇੱਕ ਘੰਟਾ ਹੋ ਗਿਆ ਅੰਦਰ ਬੈਠੇ ਨੇ। ਪੀਸੀਆਰ ਵਾਲੇ ਇੱਕ ਘੰਟਾ ਹੋ ਗਿਆ ਅੰਦਰ ਬੈਠੇ ਨੇ। ਕੀ ਕਰ ਰਹੇ ਨੇ ਅੰਦਰ?
ਨਹੀਂ ਨਹੀਂ, ਜੇ ਅੱਧੇ ਘੰਟੇ 'ਚ ਤੁਸੀਂ ਬਾਹਰ ਨਾ ਨਾ ਆਏ ਤੇ ਦੇਖਿਓ ਕੀ ਹਾਲ ਹੁੰਦਾ ਇੱਥੇ।
ਉਹ ਸੈਟਿੰਗ ਕਰ ਰਹੇ ਨੇ ਅੰਦਰ ਬਹਿ ਕੇ।
ਉਹ ਇੱਕ ਘੰਟੇ ਤੋਂ ਇੱਕ ਘੰਟੇ ਤੋਂ ਤੁਸੀਂ ਅੰਦਰ ਬੈਠੇ ਦੇ ਹੋ, ਸਾਰੇ ਤੁਹਾਡੇ ਸਾਹਿਬ ਕੋਲ ਪੇਸ਼ ਹੋ ਜਾਣਾ ਜੇ ਅੱਧੇ ਘੰਟੇ ਤੋਂ ਪਹਿਲੋਂ ਪਹਿਲੋਂ।
ਚੱਲਣ ਨੂੰ ਤਿਆਰ ਹੈ ਬੰਦੇ। ਡੇਢ ਦੋ ਘੰਟਾ ਹੋ ਗਿਆ, ਡੇਢ ਦੋ ਘੰਟਾ ਹੋ ਗਿਆ ਅੰਦਰ।
ਸੁਣ ਲਓ, ਤੁਹਾਡਾ ਸ਼ਿਵ ਦਰਸ਼ਨ ਹੈਗਾ ਨਾ ਡੀਸੀਪੀ ਵਾਲੇ ਨੇ ਨਹੀਂ ਦੇ ਇੱਥੇ।
इन लोगों ने सुबह आए घर पर, इन गाड़ी में उठा कर लेके चले गए। धमकी धमकी इन्होंने लगाया, इनके गाड़ी में गन पड़ा था सुबह से। मेरा नाम अनिल है जी, अनिल नाम है। हम लोग बिहार के रहने वाले हैं। आज इन लोगों ने सुबह सुबह छः बजे आए, एक ड्राइवर था, एक बब्बर था, उसका लड़का भी थे, और बैठाए पहले गाड़ी में, गन इन लोगों ने साइड में रखे थे, बैठा कर लेकर आए सुबह, बोले कि काम से आना है। फिर इसके बाद थोड़ा सा बात उत हुई, गाली गुली निकाले, मेरे को दुकान से बाहर निकाल कर मेरे डैडी को, मेरे छोटे भाई को थाने कहने नहीं जाना। इसके बाद इन लोगों ने बंद कर रखा, इन्होंने बंद कर रखा, फिर इसके बाद छोड़ा ही नहीं। फिर जनता जुनता आया है, वो झुग्गी में झुग्गी में ताला मार देता है। इसके पूछे, हाँ जी सर, किडनैप करके रखा था। आता है हमको। मेरा डैडी यहाँ पर काम नहीं करना चाहता, पैसे इन लोगों के पास मेरा फंसा है।
ਨਹੀਂ ਕਰਨਾ ਚਾਹੁੰਦਾ ਜੀ।
हाँ जी, धक्के से कराया जा रहा है।
ਹਾਂ, ਧੱਕੇ ਨਾਲ ਹੀ ਕੰਮ ਕਰਾਉਂਦੇ ਆਪਣਾ ਮਨ ਨਹੀਂ ਹੈਗਾ ਕੰਮ ਕਰਨ ਦਾ।
हाँ जी,
ਨਹੀਂ,
पैसे इन्होंने लेना है तो उन लोग इंजाम बिल्कुल लगा रहे हैं, उल्टा ही।
ਉਲਟਾ ਸਾਡੇ ਤੇ ਲਾਣ ਡਏ ਆ।
ਹਾਂਜੀ, ਲੇਬਰ ਕੋਰਟ ਦਾ ਵੀ ਕੇਸ ਲਾਇਆ ਆ।
ਚੱਲ ਕੋਈ
डैडी बताओ आप इनको।
ਇੱਕ ਪੱਚੀ ਦਾ ਕੇਸ ਹੈਗਾ ਜੀ, ਦੋ ਪੱਚੀ ਦਾ ਕੇਸ ਲਾਇਆ ਹੈ।
ਚੱਲ ਆ ਜਾਓ ਨਾ।
ਸਿੱਧੀ ਜੀ ਗੱਲ, ਝੂਠ ਨਹੀਂ ਮਾਰਨਾ। ਇੱਕ ਪੱਚੀ ਲੈਣਾ, ਦੋ ਪੱਚੀ ਦਾ ਕੇਸ ਲਾਇਆ ਜੇ।
ਅੱਛਾ ਜੀ, ਲੱਗਦਾ ਕੇਸ ਗਲਤ ਲਗਾਤਾ ਤੁਸੀਂ।
ਹਾਂ, ਸਿੱਧੀ ਜੀ ਗੱਲ ਜੇ। ਵੇਖੋ ਭਾਜੀ, ਮੈਂ ਮੀਡੀਆ ਦੇ ਸਾਹਮਣੇ ਕਹਿਣ ਡਿਆ, ਜੋ ਹਕੀਕਤ ਉਹ ਕਹਿਤਾ ਹੈ। ਮੇਰੇ ਮਨ 'ਚ ਕੋਈ ਚੋਰ ਨਹੀਂ ਹੈਗਾ।
ਤੁਸੀਂ ਲੈਣੇ ਆ ਇਹਨਾਂ ਕੋਲ ਪੈਸੇ?
ਹਾਂਜੀ, ਲੈਣੇ ਆ ਇੱਕ ਪੰਜੀ।
ਕਿੰਨੀ ਦੇਰ ਕੰਮ ਕੀਤਾ?
ਹਾਂਜੀ, ਤਨਖਾਹ ਦੇ ਪੈਸੇ ਲੈਣੇ ਆ।
ਕਿੰਨੀ ਦੇਰ ਕੰਮ ਕੀਤਾ ਤੁਸੀਂ?
ਉਹ ਤੀਹ ਸਾਲ ਹੋ ਗਏ ਸਰ ਕੰਮ ਕਰਦਿਆਂ ਨੂੰ ਤੇ।
ਤੇ ਅੱਜ ਗਨ ਪੁਆਇੰਟ ਦੇ ਉੱਤੇ ਕਿਡਨੈਪ ਕੀਤਾ?
काम करो तो ठीक है और काम नहीं करो तो चोर है।
ਹਾਂਜੀ, ਕੱਛੇ ਵੀ ਚੁੱਕ ਲਿਆਏ ਆ।
नहीं, बंदूक दिखाई थी आपको?
हाँ जी, बंदूक दिखाई दी।
कितनी देर से अंदर बंद करके
ਇਹ ਭਾਈ
इन लोगों ने आज सुबह छः बजे पकड़ा,
रखा था?
ਰਲਾ ਮਿਲਾ ਕੇ ਪੰਜ ਸੱਤ ਸਾਲਾਂ ਦੇ ਹੈਗੇ ਨੇ।
अभी तक बाहर, अभी मेरे पापा बाहर आए हैं।
ठीक है, तो बंद कर बंद करके क्या कह रहे थे अंदर आपको?
बंद करके काम कराने के लिए बोल रहे हैं।
ਉਹ ਕੰਮ ਕਰਨ ਲਈ ਕਹਿਣ ਦੇ।
मेरे डैडी को सुबह सुबह ले गया, सारा दफ्तर दुफ्तर साफ कराया, काम कुम कराया, सारा मल मलबे आ जाओ अंदर दिखाता हूँ आपको, सारा सफाई कराया है।
ਚੱਲ ਕੋਈ ਨੀ, ਕੋਈ ਨੀ, ਕੋਈ ਨੀ, ਕੋਈ ਨੀ, ਆਪਾਂ ਥਾਣੇ ਜਾਣਾ ਵਾ।
अभी क्या अभी क्या कहना चाहोगे? अभी निकाली है पुलिस बाहर लेके आई, क्या कहना चाहोगे?
अभी हमें इंसाफ दिलाया जाए सर, और क्या कह सकते हैं।
ਭਾਈ ਸਾਹਿਬ, ਤੇਤੀ ਸਾਲ ਤੋਂ ਮੇਰੀ ਦੁਕਾਨ ਤੇ ਨ- ਇੱਕ ਮਿੰਟ ਯਾਰ, ਇੱਕ ਮਿੰਟ, ਵਾਰੋ ਵਾਰੀ।
ਯਾਰ, ਬਾਤ ਕਰ ਲਓ ਯਾਰ।
ਕੀ ਗੱਲਬਾਤ ਹੋਈ ਹੈ ਜੀ ਅੱਜ?
ਭਾਜੀ, ਤੇਤੀ ਸਾਲ ਤੋਂ ਮੇਰੇ ਕੋਲ ਨੌਕਰੀ ਕਰਦਾ ਵਾ ਔਰ ਛੇ ਮਹੀਨੇ ਸਾਡੇ ਘਰ ਕੋਈ ਪਰੇਸ਼ਾਨੀ ਸੀ, ਮੌਤ ਹੋਈ ਆ, ਦੁਕਾਨ ਇਹਨੂੰ ਸਾਰੀ ਦੇਤੀ, ਲੱਖਾਂ ਰੁਪਏ ਦਾ ਮਾਲ ਮਗਰੋਂ ਵੇਚ ਕੇ ਖਾ ਗਿਆ।
ਕੌਣ?
ਜਦੋਂ ਇਹ ਭਈਆ, ਜਦੋਂ ਅਸੀਂ ਦੁਕਾਨ ਤੇ ਆਏ ਤੇ ਉਸ ਸੁਬਾਹ ਪਿੰਡ ਵੱਜ ਗਿਆ, ਪਿੰਡੋਂ ਬੁਲਾਇਆ, ਫਿਰ ਸਾਡੇ ਮੱਥੇ ਨਹੀਂ ਲੱਗਾ।
ਅੱਛਾ ਜੀ, ਅੱਛਾ ਜੀ। ਕਿੰਨਾ ਟਾਈਮ ਪਿੰਡ ਰਿਹਾ ਜੀ ਇਹ?
ਇਹ ਹੋ ਗਏ ਤਿੰਨ ਚਾਰ ਮਹੀਨੇ, ਆਈਡੀਆ ਮੈਂ ਤਰੀਕਾ ਨਹੀਂ ਲਿਖੀ ਆ।
ਤਾਂ ਤੁਹਾਡੇ ਵੱਲੋਂ ਕੋਈ ਸ਼ਿਕਾਇਤ ਦਿੱਤੀ ਗਈ ਸੀ ਇਸ ਮਾਮਲੇ ਦੇ?
ਬਿਲਕੁਲ ਸ਼ਿਕਾਇਤ ਦਿੱਤੀ ਗਈ, ਏਸੀਪੀ ਸਾਹਿਬ ਨੂੰ, ਮਰੀਜ਼ ਜੀ ਨੂੰ ਦਿੱਤੀ ਗਈ, ਐਸਐਚਓ ਸਾਹਿਬ ਨੂੰ ਵੀ ਦਿੱਤੀ ਗਈ ਸ਼ਿ- ਸ਼ਿਕਾਇਤ।
ਅੱਛਾ ਜੀ,
ਆ ਮੁੰਸ਼ੀ ਸਾਹਿਬ ਨੇ ਸ਼ਿਕਾਇਤ ਲਿਖੀ ਆ ਹੈ ਤੇ
ਅੱਛਾ ਜੀ। ਪਰ ਅੱਜ ਜਿਹੜਾ ਕਿਡਨੈਪਿੰਗ ਦਾ ਤੁਹਾਡਾ ਨਾਂ ਲੱਗਦਾ, ਕਿਡਨੈਪ ਕਰਕੇ ਲਿਆ ਗਨ ਪੁਆਇੰਟ ਤੇ,
ਭਾਜੀ ਉਹਨੂੰ ਪੁੱਛੋ ਕਿ ਇਹਨੇ ਉਹਨੂੰ ਉਂਗਲ ਲਾਈ, ਹੱਥ ਲਾਈ, ਇੱਥੇ ਬਿਠਾਇਆ, ਚਾਹ ਪਾਣੀ ਪਿਆਇਆ, ਬਿਸਕੁਟ ਪਿਆਇਆ।
ਪਰ ਉਹ ਕਹਿੰਦਾ ਸਵੇਰੇ ਘਰੋਂ ਗਨ ਪੁਆਇੰਟ ਤੇ ਲੈ ਕੇ ਆਏ ਆ।
ਗਨ ਪੁਆਇੰਟ ਤੇ ਜੋ ਆਪਾਂ ਭਾਵੇਂ ਸਾਲਟ ਕਹਿ ਦਈਏ ਲਾਏ ਆ, ਜ਼ਬਾਨ ਹੀ ਹਿਲਦੀ ਆ।
ਪਰ ਮੇਰੀ ਗੱਲ ਸੁਣੋ, ਤੁਸੀਂ ਸ਼ਿਕਾਇਤ ਜਦੋਂ ਤੁਸੀਂ ਥਾਣੇ ਦੇ ਵਿੱਚ ਸ਼ਿਕਾਇਤ ਦਿੱਤੀ ਸੀ, ਤੁਹਾਡਾ
ਯਾਰ ਹੁਣ ਤੁਹਾਡੀ ਗੱਲ ਤਾਂ ਮੁੱਕਣੀ ਨਹੀਂ, ਸਾਨੂੰ ਜਾਣ
ਉਹ ਭਾਈ ਇੱਕ ਮਿੰਟ
ਚਲੋ
ਕੀ ਲੱਗਦਾ ਨਹੀਂ ਤੁਸੀਂ ਗਲਤੀ ਕੀਤੀ ਇਹਨੂੰ ਘਰੋਂ ਤੇ ਆ
ਚਲੋ ਚਲੋ ਚਲੋ।
ਹੈ ਭਾਜੀ, ਮੰਨਦੇ ਗਲਤੀ? ਲੱਗਦਾ ਨਹੀਂ ਗਲਤੀ ਕੀਤੀ ਤੁਸੀਂ ਚੁੱਕ ਕੇ?
ਨਹੀਂ, ਮੇਰੇ ਨਾਲ ਮਾੜੀ ਹੋਈ ਆ, ਮੇਰੇ ਮੈਂ ਚੋਰੀ ਵਸੂਲ ਕਰਨੀ ਹੈ।
ਗਲਤੀ ਕਰ ਬਹੁਤ ਮਰੇਗਾ ਕੋਈ ਕਹਿਣਾ ਤੂੰ ਇਹ ਬਿਮਾਰ ਹੈਗਾ, ਇਹ ਹੋਰ ਮਰੇਗਾ, ਤੂੰ ਜਿੰਦਾ ਹੀ ਮਰੇਗਾ। ਲੇਬਰ ਨੂੰ ਬਣਾ ਕੇ ਪਿਸਤੌਲ ਦਿਖਾ ਰਿਹਾ ਤੂੰ। ਇੰਨੀ ਰੋਕ ਲੱਗੇ ਤੇ ਫਿਰ ਵੀ ਨਹੀਂ ਤੂੰ ਸੁਧਰਨ ਦਿਆ। ਮਰਨ ਵਾਲਾ ਹੈਗਾ ਤੂੰ।
ਉਹ ਪਿਛਲੀ ਗੱਡੀ ਛੇਤੀ ਨਿਕਲ ਜਾਣੀ, ਉਹ ਪਿਛਲੀ ਗੱਡੀ ਜਲਦੀ, ਪਿਛਲੀ ਗੱਡੀ।
ਗੱਡੀ ਬਾਹਰ।
ਉਹ ਕੋਈ ਰੌਲਾ ਨਾ ਪਾਓ ਯਾਰ, ਇਧਰ ਕਰੋ। ਸ਼ਾਂਤ ਹੋ ਜਾਓ, ਆਪਣੇ ਕਾਨੂੰਨ ਆਪਣੇ ਹੱਥ ਨਾਲ ਲਿਓ ਮੇਰਾ ਵੀਰ। ਤੁਹਾਡੇ ਕਹਿ ਤਾਂ ਆਪਾਂ ਲੈ ਗਏ ਨਾ, ਲੈ ਚੱਲੇ ਆ, ਤੇ ਰੌਲਾ ਨਾ ਕਰੇ ਪਾਇਓ ਫਿਰ, ਕਿਹੜਾ ਆਪਣਾ ਨੁਕਸਾਨ ਨਾ ਕਰੇ ਕਰਾਇਓ ਮੇਰੇ ਕੋਲ।
यार, मैं तो बाद में आया हूँ, मेरे को मैटर का नहीं मालूम है। ਮੈਨੂੰ ਤੇ ਇਹ ਦੱਸਿਆ ਵੀ ਪੈਸਿਆਂ ਦਾ ਝਗੜਾ ਵਾ ਇਹਨਾਂ ਦਾ ਕੋਈ। ਤੇ ਯਾਰ, ਮੈਂ ਤਾਂ ਪੁਲਿਸ ਵਾਲੇ ਅੰਦਰ ਸੀਗੇ, ਮੈਂ ਮੈਂ ਆਪ ਆਣ ਕੇ ਕਢਾਏ ਆ। ਉਹ ਉਹਨਾਂ ਨੂੰ ਮੈਂ ਪੁੱਛਣ ਡਿਆ ਵੀ ਝਗੜਾ ਕੀ ਆ, ਉਹ ਕਹਿੰਦੇ ਸੀ ਜੇ ਬਾਹਰ ਰਹਿ ਗਏ ਜਾਂਦਾ ਤੇ ਸ਼ਾਇਦ ਜ਼ਿਆਦੇ ਬੰਦੇ ਉਹਦੇ ਗਲ ਨਾ ਪੈ ਜਾਂਦੇ, ਅਸੀਂ ਤਾਂ ਅੰਦਰ ਵ- ਵੱਖਰਾ ਕੀਤਾ ਵਾ। ਮੈਨੂੰ ਜੋ ਦੱਸਿਆ ਹੁਣ, ਹਾਂ, ਹੁਣ ਥਾਣੇ ਲੈ ਕੇ ਜਾਣਾ ਵਾ, ਜੋ ਕਾਰਵਾਈ ਬਣਦੀ ਸਾਰੀ ਕੀਤੀ ਜਾਏਗੀ।
ਤੇ ਮਾਲਕ ਨੂੰ ਬੁਲਾਇਆ ਜਾ ਰਿਹਾ ਥਾਣੇ ਦੇ ਵਿੱਚ,
ਹਾਂ, ਮਾਲਕ ਆਏਗਾ, ਦੋਵੇਂ ਪਾਰਟੀਆਂ ਆਉਣਗੀਆਂ।
ਪਰ ਦੂਜੀ ਪਾਰਟੀ ਨੂੰ ਲੈ ਕੇ ਨਹੀਂ ਜਾ ਰਹੇ।
ਯਾਰ, ਜਾਣਗੇ, ਕਿਉਂ ਨਹੀਂ ਜਾਣਗੇ? ਜੇ ਦੋਵੇਂ ਪਾਰਟੀਆਂ ਜਾਣਗੀਆਂ ਤਾਂ ਹੀ ਫੈਸਲਾ ਮੁੱਕੇਗਾ। ਗੱਲ ਕੋਈ ਪੈਸੇ ਇਹਨਾਂ ਨੇ ਲੈਣ ਦੇਣ ਦਾ ਚੱਕਰ ਹੈਗਾ। ਯਾਰ, ਮੈਂ ਤਾਂ ਤੁਹਾਡੇ ਸਾਹਮਣੇ ਹੁਣ ਆਇਆ।
ਤੇ ਜੇਕਰ ਅਸੀਂ ਗੱਲ ਕਰੀਏ ਪੈਸੇ ਲੈਣ ਦੇਣ ਦੇ ਮਾਮਲੇ ਦੇ ਵਿੱਚ ਮਾਲਕ ਕਿਡਨੈਪ ਕਰ ਸਕਦੇ ਕਿਸੇ ਬੰਦੇ ਨੂੰ?
ਕਿਡਨੈਪ ਨਹੀਂ ਕੀਤਾ ਹੋਏਗਾ। ਬ- ਜੇ ਕਿਡਨੈਪ ਕੀਤਾ ਹੋਏਗਾ ਤੇ ਜੇ ਜੇ ਕਿਡਨੈਪ ਕੀਤਾ ਹੋਏਗਾ, ਉਹ ਉਹ ਤੇ ਉਹ- ਉਹਦੇ ਉੱਤੇ ਪਰਚਾ ਹੋਏਗਾ।